ਹੁਣ ਰੁਕ ਕਰਾਂਗੇ ਜਲੰਧਰ ਦਾ ਜਿੱਥੇ ਮਲਵਿੰਦਰ ਕੰਗਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਪਰ ਲੋਕ ਸਖਸ਼ਣਾ ਜਾਰੀ ਹੋ ਗਈਆਂ। ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ। ਔਰ ਸ਼ੀਤਲ ਅੰਗਰਾਲ ਦੇ ਖਿਲਾਫ ਔਰ ਰਾਜਨ ਅੰਗਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ ਪੰਜਾਬ ਪੁਲਿਸ ਕਰੂਗੀ। ਇਹ ਅਸੀਂ ਉਹਨਾਂ ਨੂੰ ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸ਼ਣ ਦਿੱਤਾ ਹੈ ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਿਲੀ ਵੀ ਆਸਟ੍ਰੇਲੀਆ ਗਈ ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਔਰ ਰਹਿੰਦਾ ਹੀ ਆਸਟ੍ਰੇਲੀਆ ਗੱਲ ਇਹ ਜਿਹੜੇ ਇੱਜ਼ਤਦਾਰ ਪਰਿਵਾਰ ਹੈ ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲੇ ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ 'ਚ ਪਈਏ ਇਸ ਪੁਲਿਸ ਵਾਲੇ ਮਸਲਿਆਂ ਤੇ ਹਰ ਬੰਦਾ ਡਰਦਾ ਵੀ ਆ ਥੋੜਾ ਝਿਜਕਦਾ ਵੀ ਆ ਲੇਕਿਨ ਸ਼ੀਤਲੰਗਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜੰਦਰ ਵੈਸ਼ਤਾ ਲੀਡਰ ਅਖਵੰਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਗਲੰਧਰ ਵਸਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ ਖਬਰਦਾਰ ਇਹੋ ਜੇ ਇੱਕ ਪਾਸੇ ਭਗਤ ਪਰਿਵਾਰ ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾਂ ਉਮਰ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਾਲ ਜਵਾਬਦੇਹੀ ਨਾਲ ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ ਵਜ਼ੀਰ ਵੀ ਰਹੇ ਕੋਈ ਉਹਨਾਂ ਤੇ ਦਾਗ ਨਹੀਂ ਹੈ ਕਿਸੇ ਤਰ੍ਹਾਂ ਦਾ આરોਪ ਅਲਿਗੇਸ਼ਨ ਨਹੀਂ ਹੈ ਤੇ ਉਹਨਾਂ ਦੇ بیٹے ਮਹਿੰਦਰ ਭਗਤ ਜਿਹੜੇ ਆਵਾਦੀ ਪਾਰਟੀ ਦੇ ਕੈਂਡੀਡੇਟ ਹੈ ਉਹ ਵੀ ਆਪਣੇ ਪਿਓ ਵਾਂਗੂ ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਿਹਾ ਔਰ ਜਲੰਧਰ ਦੇ ਲੋਕਾਂ ਦੀ ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਿਹਾ ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ ਤੁਹਾਡੇ ਅੱਗੇ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ ਇੱਕ ਪਾਸੇ ਐਕਸਟਰਸ਼ਨ ਮੰਗਣ ਵਾਲੇ ਸੱਟੇ ਦੜੇ ਕਮਿਸ਼ਨ ਠੱਗੀ ਫਰਾਡ ਤਮਾਮ aarop ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ ਇਮਾਨਦਾਰ ਜ਼ਿੰਮੇਵਾਰ ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਹਾ ਉਹ ਇਲੈਕਸ਼ਨ ਲੜ ਰਹਿ ਤੇ ਫੈਸਲਾ ਜਲੰਧਰ ਵਸਦੇ ਲੋਕਾਂ ਨੇ ਕਰਨਾ ਹੈ ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੇਅਰ ਰਹਿੰਦੇ ਹੋਏ ਜੋ ਗੁਲ ਖਲਾਏ ਆ ਉਹ ਵੀ ਪਿਛਲੇ ਦਿਨਾਂ 'ਚ ਸਾਡੇ ਅਰਜੋਤ ਬੈਂਜ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਬੇਰਵਾ ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹ ਸੀ ਕਿ ਸ਼ੀਤ ਲੰਗਰਾਲ ਤੇ ਇੱਕ ਨਵਾਂ ਦੋਸ ਜਿਹੜਾ ਅੱਜ ਲਈ ਕੰਪਲੇਨ ਸਾਡੇ ਕੋਲ ਆਈ ਹੈ ਸੰਦੀਪ ਮਿਸਟਰ ਸੰਦੀਪ ਸਮਰ ਜਿਹੜੇ ਹੁਣ ਆਸਟ੍ਰੇਲੀਆ ਚ ਹੈ ਸਾਰਾ ਪਰਿਵਾਰ ਵੀ ਔਰ ਉਹਨਾਂ ਨੂੰ ਐਕਸਟਰਸ਼ਨ ਮਨੀ ਲਈ ਗਈ ਮੰਗੀ ਹੀ ਨਹੀਂ ਗਈ 5 ਲੱਖ 20 ਹਜ਼ਾਰ ਰੁਪਏ ਦਾ ਰਿਕਾਰਡ ਹੈ 2 ਲੱਖ ਰੁਪਏ ਹੋਰ ਮੰਗਿਆ ਇਸ ਤਰ੍ਹਾਂ ਦੀ ਘਟੀਆਂ ਲੋਕਾਂ ਨੂੰ ਧਿਲੰਦਰ ਵੈਸਤੇ ਲੋਕੋ ਰਿਜੈਕਟ ਕਰਿਓ ਇਮਾਨਦਾਰ ਬੰਦੇ ਨੂੰ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ ਇੰਨੀਆਂ ਬੇਨਤੀਆਂ ਲੈ ਕੇ ਤੁਹਾਡੇ ਰੂਬਰੂ ਹੈ ਤੁਹਾਡਾ ਕੋਈ ਸਵਾਲ ਹੈ ਸਾਹਿਬ ਚਰਨਜੀਤ ਸਿੰਘ ਚੰਦੀ ਦੇ ਜਿਹੜੇ ਪਹਿਲਾਂ ਕੰਮ ਸ਼ੀਤਲ ਮਰਾਦ ਤੇ ਰੀਕੋ ਕਰਦੇ ਸੀ ਉਹਨੋਂ ਕੰਮ ਅਮਨ ਅਰੋੜਾ ਕਰਦੇ ਚੁੱਕੇ ਕਬੈਟ ਮੰਤਰੀ ਨੇ। ਤਾਂ ਜਿਹੜੇ ਸੱਟੇ ਦਾ ਕੰਮ ਹੋਇਆ ਨਿਸ਼ੇ ਦਾ ਕੰਮ। ਦੇਖੋ ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਆ। ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਿਹਾ। ਔਰ ਆਪਣਾ ਇਲਾਕਾ ਉਹ ਪਹਿਲੀ ਨਹੀਂ ਛੱਡਿਆ ਇਸੇ ਕਰਕੇ। ਵਿਸ਼ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਉਹਨਾਂ ਨੂੰ ਹਟ ਗਏ ਆ ਤੇ ਉਹ ਤੇ ਪਤਾ ਨਹੀਂ ਕੀ ਕੀ ਕੱਲ ਨੂੰ ਉਹੀ ਨਾ ਕਹਿ ਦੇਣ ਕਿ ਮੈਂ ਪਹਿਲਾਂ ਜਿੱਤਰਾ ਨਹੀਂ ਕਹਿੰਦੇ ਮੈਂ